ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੰਡੇ ਆਫਰ ਸੇਲ ਲੈ ਕੇ ਆਏ ਜੀ। ਕੱਲ ਸੰਡੇ ਆ, ਸੰਡੇ ਲਈ ਅਸੀਂ ਆਫਰ ਸੇਲ ਲੈ ਕੇ ਆਏ ਹਾਂ। ਅੱਜ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਮੈਚਿੰਗ, 10-10 ਮੈਚਿੰਗ ਰਹੂਗੀ ਜੀ ਏਕੇ ਟੈਕਸ ਦੀ ਤੇ JUTE CHECK ਰਹੂਗੀ ਜੀ। ਅੱਜ ਦੇ ਸੂਟ ਰਹਿਣਗੇ JUTE CHECK ਦੇ ਵਿੱਚ ਤੇ 10-10 ਮੈਚਿੰਗ ਦੇ ਵਿੱਚ ਰਹਿਣ ਵਾਲੇ ਆ ਜੀ। CHECK ਬਰਬਰੀ ਦੇ ਵਿੱਚ ਰਹਿਣ ਵਾਲੇ ਆ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਦੁਬਾਰਾ ਰੀਸਟਾਕ ਕਰਤੇ ਆ ਸੂਟ। ਕਾਫੀ ਮੇਰੇ ਭੈਣਾਂ ਨੇ ਪਹਿਲਾਂ ਪਸੰਦ ਕੀਤੇ ਇਹ ਵਾਲੇ ਸੂਟ ਤੇ ਬਾਏ ਵੀ ਕੀਤੇ ਆ ਤੇ ਦੁਬਾਰਾ ਡਿਮਾਂਡ ਹੋਈ ਹੈ ਇਹਨਾਂ ਸੂਟਾਂ ਦੀ, ਦੁਬਾਰਾ ਲੈ ਕੇ ਆਏ ਆ ਜੀ। ਸਟੱਫ ਮੇਰੀਆਂ ਭੈਣਾਂ ਨੂੰ ਪਤਾ ਹੀ ਲੱਗ ਗਿਆ ਵੀ ਕਿੰਨਾ ਫਾਈਨ ਸਟੱਫ ਹੈ ਜਿਨ੍ਹਾਂ ਕੋਲ ਇਹ ਸੂਟ ਪਹੁੰਚੇ ਆ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਵਾਲੇ ਦੀ ਕਾਫੀ ਡਿਮਾਂਡ ਸੀ, ਦੁਬਾਰਾ ਰੀਸਟਾਕ ਕੀਤਾ। ਆਫ ਵਾਈਟ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਪਹਿਲਾਂ ਵੀ, ਦੁਬਾਰਾ ਰੀਸਟਾਕ ਕਰਤਾ ਜੀ ਇਹ ਵਾਲਾ ਸੂਟ। ਚੈੱਕ ਕਰੋ ਪ੍ਰਿੰਟਿੰਗ ਇਹਦੀ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ, ਸਟੱਫ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਫਾਈਨ ਤੇ ਸੌਫਟ ਸਟੱਫ ਹੈ, ਇੰਨਾ ਮੁਲਾਇਮ ਸਟੱਫ ਹੈ ਜੀ, ਬਟਰ ਕਾਟਨ ਦੀ ਤਰ੍ਹਾਂ ਸਟੱਫ ਰਹਿਣ ਵਾਲਾ ਇਹ। ਚੈੱਕ ਕਰੋ ਜੀ, ਇਹ ਸਕਿਨ ਇਹਦੇ ਵਿੱਚ ਵਿਜ਼ੀਬਲ ਨਹੀਂ ਹੁੰਦੀ, ਦੇਖ ਸਕਦੇ ਹੋ। ਇਹ ਵਾਲੀ ਆਊਗੀ ਨਾਲ ਇਹਦੇ ਸੈਲਫ ਦੇ ਵਿੱਚ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ, ਡਿਜ਼ਾਈਨਰ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਆ ਇਹਨੂੰ 700, 750 ਦੇ ਵਿੱਚ ਇਹਦਾ ਪ੍ਰਾਈਸ ਹੈ ਸੂਟ ਦਾ। ਵੱਡੀ ਆਫਰ ਰੱਖੀ ਹੈ ਜੀ ਇਹਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਏ ਕਰੋਗੇ ਜਾਂ ਦੋ ਤੋਂ ਵੱਧ ਬਾਏ ਕਰੋਗੇ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਦਿੱਤੀ ਜਾਊਗੀ ਜੀ। ਠੀਕ ਹੈ ਜੀ, ਅੱਜ ਦੀ ਇਹ ਵੱਡੀ ਆਫਰ ਰਹਿਣ ਵਾਲੀ ਇਹਨਾਂ ਸੂਟਾਂ ਦੇ ਉੱਪਰ, ਸੰਡੇ ਆਫਰ ਹੈ ਜੀ। ਜੇ ਦੋ ਤੋਂ ਵੱਧ ਸੂਟ ਲੈ ਰਹੇ ਹੋ, ਦੋ ਲੈ ਰਹੇ ਹੋ ਜਾਂ ਦੋ ਤੋਂ ਵੱਧ ਲੈ ਰਹੇ ਹੋ ਤਾਂ ਤੁਹਾਨੂੰ ਸ਼ਿਪਿੰਗ ਫ੍ਰੀ ਦਿੱਤੀ ਜਾਣੀ ਹੈ। ਚੈੱਕ ਕਰੋ ਜੀ, ਇਹ ਵਾਲਾ ਸਟੱਫ ਵੀ CHECK ਦੇ ਵਿੱਚ ਬਣਿਆ ਵਾਲਾ ਹੈ, CHECK ਬਰਬਰੀ ਹੈ ਜੀ, 10-10 ਮੈਚਿੰਗ ਹੈ, ਦੇਖ ਸਕਦੇ ਹੋ ਉੱਪਰ ਤੁਸੀਂ। ਬਹੁਤ ਫਾਈਨ ਸਟੱਫ ਰਹਿਣ ਵਾਲਾ, ਸੌਫਟ ਮੁਲਾਇਮ ਬਟਰ ਕਾਟਨ। ਤੇ ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ, ਬਹੁਤ ਹੀ ਪਿਆਰੀ ਜੀ ਮਸਟਰਡ ਸ਼ੇਡ ਦੇ ਵਿੱਚ ਆਣਾ। ਪ੍ਰਾਈਸ ਰਹਿਣੀ 750। ਠੀਕ ਹੈ ਜੀ, ਸ਼ਿਪਿੰਗ ਫ੍ਰੀ ਰਹਿਣ ਵਾਲੀ ਤੁਹਾਡੀ ਜੇਕਰ ਦੋ ਸੂਟ ਬਾਏ ਕਰ ਰਹੇ ਹੋ। ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਡਿਜ਼ਾਈਨਰ ਜਿਹਾ ਪ੍ਰਿੰਟ ਹੈ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣੀ ਹੈ, ਖਾਦੀ ਦੇ ਵਿੱਚ ਬਾਟਮ ਰਹਿਣੀ ਹੈ ਜੀ। ਚੈੱਕ ਕਰੋ ਜੀ, ਸਟੱਫ ਰਹੂਗਾ ਜੀ ਖਾਦੀ ਦੇ ਵਿੱਚ। ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਟੱਫ, ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਖਾਦੀ ਦੇ ਵਿੱਚ ਸਟੱਫ ਰਹਿਣ ਵਾਲਾ ਬਾਟਮ ਦਾ। ਬਾਟਮ ਵੀ ਬਹੁਤ ਵਧੀਆ ਕੁਆਲਿਟੀ ਦੀ ਲਗਾਈ ਗਈ ਇਹਦੇ ਨਾਲ ਤੇ ਡਿਜ਼ਾਈਨਰ ਜਿਹਾ ਸੂਟ ਹੈ, ਬੜੀ ਸੋਹਣੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਚੈੱਕ ਕਰੋ ਤੇ ਪ੍ਰਾਈਸ ਦੇ ਰਹੇ ਹਾਂ 750, ਦੋ ਸੂਟ ਲਓਗੇ ਵੱਡੀ ਆਫਰ ਹੈ, ਸ਼ਿਪਿੰਗ ਫ੍ਰੀ ਦੇ ਰਹੇ ਹਾਂ ਜੀ। ਕਰੋ ਜੀ, ਇਹ ਵੀ ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ, ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਤੇ ਇਹ ਵਾਲੀ ਰਹੂਗੀ ਨਾਲ ਬਾਟਮ ਖਾਦੀ ਦੇ ਵਿੱਚ, ਖਾਦੀ ਦੀ ਡਿਜ਼ਾਈਨਿੰਗ ਪ੍ਰਿੰਟਿੰਗ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਪ੍ਰਾਈਸ ਉਹੀ 750, ਦੋ ਸੂਟ ਲਓਗੇ ਸ਼ਿਪਿੰਗ ਫ੍ਰੀ। ਇਹ ਵਾਲਾ ਅਸੀਂ ਦੁਪੱਟਾ ਵੀ ਦਵਾਂਗੇ ਤੁਹਾਨੂੰ, ਇਹ ਆਫਰ ਤੇ ਪਹਿਲਾਂ ਹੀ ਲੱਗਿਆ ਹੋਇਆ ਜੀ, ਬਿਲਕੁਲ ਕਾਟਨ ਦਾ ਦੁਪੱਟਾ ਰਹਿਣਾ ਜੀ। ਇਹਦੀ ਪ੍ਰਾਈਸ 180 ਰਹਿਣੀ ਹੈ, ਕੋਟੇ ਡੋਰੀ ਦਾ ਦੁਪੱਟਾ ਰਹੂਗਾ, 180 ਪ੍ਰਾਈਸ ਰਹਿਣੀ ਹੈ ਜੀ ਇਹਦੀ।
ਇੱਕ ਇਹ ਵਾਲਾ ਕਲਰ ਹੈ ਜੀ, ਇਹਦੇ ਵਿੱਚ ਪਿਸਤਾ ਕਲਰ ਆਊਗਾ ਜੀ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪਿਸਤਾ ਕਲਰ ਦੀ ਦੇਖੋ ਮੈਚਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਠੀਕ ਹੈ ਜੀ, ਸੈਲਫ ਦੇ ਵਿੱਚ ਖਾਦੀ 'ਚ ਰਹਿਣੀ ਹੈ ਬਾਟਮ। ਦੇਖੋ ਜੀ, ਖਾਦੀ 'ਚ ਬਾਟਮ ਰਹਿਣ ਵਾਲੀ ਹੈ। CHECK ਬਰਬਰੀ ਸਟੱਫ ਰਹੂਗਾ ਜੀ। ਤੇ ਇਹ ਵਾਲਾ ਚੈੱਕ ਕਰੋ, ਪ੍ਰਿੰਟਿੰਗ ਪਿੰਕਿਸ਼ ਕਲਰ ਦੇ ਵਿੱਚ ਆਊਗਾ। ਇਹਦੇ ਨਾਲ ਰਹੂਗੀ ਬਾਟਮ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ 750। ਦੋ ਸੂਟ ਲਓਗੇ, ਸ਼ਿਪਿੰਗ ਫ੍ਰੀ ਮਿਲਣ ਵਾਲੀ ਹੈ ਤੁਹਾਨੂੰ। ਡਿਜ਼ਾਈਨ ਦੇਖ ਸਕਦੇ ਹੋ ਸੂਟਾਂ ਦਾ। ਇਹ ਵਾਈਨ ਆਫ ਵਾਈਟ ਬੇਸ ਤੇ ਆਉਣ ਵਾਲਾ ਜੀ। ਇਹਦੇ ਵਿੱਚ ਵੀ ਵੱਡੀ ਚੈੱਕ ਬਣੀ ਹੋਈ ਹੈ, ਚੈੱਕ ਬਣੀ ਹੋਈ ਹੈ ਜੀ। ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਸਟੱਫ ਹੈ। ਮੇਰੀਆਂ ਭੈਣਾਂ ਨੇ ਬਾਏ ਕੀਤੇ ਪਹਿਲਾਂ ਸੂਟ ਸਾਡੇ ਕੋਲੋਂ। ਠੀਕ ਹੈ ਜੀ, ਸਭ ਨੂੰ ਪਤਾ ਲੱਗ ਗਿਆ ਹੋਣਾ ਜੀ ਕਿੰਨਾ ਫਾਈਨ ਸਟੱਫ ਰਹਿਣ ਵਾਲਾ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਖਾਦੀ ਦੀ। ਠੀਕ ਹੈ ਜੀ, ਖਾਦੀ ਦੀ ਬਾਟਮ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਹ ਜਿਹੜਾ ਪ੍ਰਿੰਟ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ। ਇਹ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ, ਦੇਖ ਸਕਦੇ ਹੋ ਬੈਕ ਤੋਂ, ਇਹ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ। ਤੇ ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ, ਬਾਟਮ ਖਾਦੀ ਦੇ ਵਿੱਚ ਰਹਿਣੀ ਹੈ। ਚੈੱਕ ਕਰੋ ਜੀ, ਖਾਦੀ 'ਚ ਬਾਟਮ ਰਹਿਣੀ ਹੈ। ਖਾਦੀ ਦੀ ਜਿਹੜੀ ਕੁਆਲਿਟੀ ਬਹੁਤ ਹੀ ਸੁਪਰ ਕੁਆਲਿਟੀ ਦੇ ਵਿੱਚ ਬਾਟਮ ਲਗਾਈ ਹੋਈ ਹੈ। ਦੇਖੋ ਜੀ, ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਤੇ ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ, ਬੜਾ ਪਿਆਰਾ ਜਿਹਾ। ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਕਾਪਰ ਸ਼ੇਡ ਦੇ ਵਿੱਚ, ਰਸਟ ਕਾਪਰ ਜਿਹਾ ਸ਼ੇਡ ਹੈ। ਇਹ ਵੀ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਬੈਕ ਤੋਂ। ਬਹੁਤ ਫਾਈਨ ਸਟੱਫ ਹੈ, ਬਿਲਕੁਲ ਬਟਰ ਕਾਟਨ। ਲਓ ਜੀ, ਇਹ ਵਾਲੀ ਰਹੂਗੀ ਖਾਦੀ ਦੇ ਵਿੱਚ ਬਾਟਮ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣੀ ਹੈ ਇਹਦੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬਰੀਕ ਚੈੱਕ ਵਾਲਾ ਰਹੂਗਾ ਜੀ। ਦੇਖ ਸਕਦੇ ਹੋ ਤੁਸੀਂ ਬੈਕ ਤੋਂ, ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਦੁਬਾਰਾ ਰੀਸਟਾਕ ਕੀਤੇ ਆ ਜੀ ਸੂਟ, ਬਹੁਤ ਡਿਮਾਂਡ ਸੀ ਇਹਨਾਂ ਦੀ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਖਾਦੀ ਦੇ ਵਿੱਚ ਹੀ ਇਹਦੇ ਨਾਲ ਬਾਟਮ, ਖਾਦੀ ਵਿੱਚ ਹੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਕਾਪਰ ਸ਼ੇਡ ਦੇ ਵਿੱਚ ਆਊਗਾ ਜੀ, ਇਹ ਕਾਪਰ ਸ਼ੇਡ ਦੇ ਵਿੱਚ ਆਉਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ। ਪ੍ਰਾਈਸ ਰਹਿਣੀ ਹੈ 750। ਇਹ ਵਾਲਾ ਸੂਟ ਦੇਖੋ, ਇਹ ਵੀ ਬਹੁਤ ਪਿਆਰੀ ਪ੍ਰਿੰਟਿੰਗ ਰਹਿਣੀ ਹੈ ਇਹਦੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਨਾਲ ਬਾਟਮ, ਬੜੀ ਪਿਆਰੀ ਜੀ ਬਾਟਮ ਹੈ ਜੀ। 750 ਇਹਨਾਂ ਦੀ ਪ੍ਰਾਈਸ ਰਹਿਣੀ ਹੈ। ਦੋ ਸੂਟ ਲਓਗੇ, ਸ਼ਿਪਿੰਗ ਫ੍ਰੀ ਦਵਾਂਗੇ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਵੀ ਚੈੱਕ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸੌਫਟ ਸਟੱਫ ਆ, ਮੁਲਾਇਮ ਜੀ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਬਾਕੀ ਤੁਸੀਂ ਲੈਸਸ ਲਗਾ ਕੇ ਡਿਜ਼ਾਈਨਰ ਜਿਹੇ ਸੂਟ ਰੈਡੀ ਕਰ ਸਕਦੇ ਹੋ।
ਇਹ ਆਊਗਾ ਆਫ ਵਾਈਟ ਬੇਸ ਦੇ ਵਿੱਚ, ਠੀਕ ਹੈ ਜੀ। ਫਰੋਜੀ ਜਿਹੇ ਕਲਰ ਦੇ ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਤੇ ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ ਜੀ, ਚੈੱਕ ਕਰੋ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤੀ ਹੈ ਇਹਦੀ। ਇਹ ਵਾਲਾ ਚੈੱਕ ਕਰੋ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਪ੍ਰਿੰਟਿੰਗ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ, ਕਲਰ ਬੜਾ ਡਿਫਰੈਂਟ ਜਿਹਾ ਕਲਰ ਰਹਿਣ ਵਾਲਾ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਖਾਦੀ ਦੀ ਬਾਟਮ। ਦੇਖੋ ਜੀ, ਇਹ ਖਾਦੀ ਦੀ ਰਹਿਣ ਵਾਲੀ ਹੈ ਬਾਟਮ। ਦੇਖੋ ਜੀ, ਇੱਕ ਇਹ ਵਾਲਾ ਦੇਖੋ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ। ਇਹ ਵਾਲੀ ਰਹਿਣੀ ਹੈ ਪਿਸਤਾ ਸ਼ੇਡ ਦੀ ਬਾਟਮ। ਦੇਖੋ, ਮੈਚਿੰਗ ਬਹੁਤ ਸੋਹਣੀ ਰਹਿਣ ਵਾਲੀ ਇਹਨਾਂ ਸੂਟਾਂ ਦੀ। ਤੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਖਾਦੀ ਦੇ ਵਿੱਚ ਬਾਟਮ ਰਹਿਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਗਾਜਰੀ ਜਿਹੇ ਸ਼ੇਡ ਵਿੱਚ ਕਲਰ ਆਣਾ ਗਾ। ਤੇ ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ। ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ ਪ੍ਰਿੰਟਾਂ ਦੇ ਵਿੱਚ। ਵੱਡੀ ਆਫਰ ਤੇ ਲਗਾਤੇ ਆ ਜੀ, ਦੋ ਸੂਟ ਲੈ ਲਓ, ਤਿੰਨ ਲੈ ਲਓ, ਠੀਕ ਹੈ, ਫ੍ਰੀ ਦੇ ਨਾਲ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਸੂਟ ਪਹੁੰਚ ਜਾਣੇ ਆ। ਇਹ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਸਕਿਨ ਜੇ ਸ਼ੇਡ ਵਿੱਚ ਆਣਾ ਜੀ। ਇਹਦੀ ਬਾਟਮ ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹ ਸੂਟ ਦੀ। ਖਾਦੀ ਵਿੱਚ ਬਾਟਮ ਰਹਿਣੀ ਹੈ ਜੀ ਇਹਦੀ। ਠੀਕ ਹੈ ਜੀ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਪਹੁੰਚਣਾ ਜੀ, ਜੇਕਰ ਤੁਸੀਂ ਦੋ ਸੂਟ ਲੈ ਰਹੇ ਹੋ ਜਾਂ ਦੋ ਤੋਂ ਅੱਪ ਲੈ ਰਹੇ ਹੋ। ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਨਿਊ ਜਿਹੀ ਸ਼ੇਡ ਦੇ ਵਿੱਚ ਕਲਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਦੇਖੋ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਮੈਚਿੰਗ ਬਹੁਤ ਜ਼ਿਆਦਾ ਪਿਆਰੀ ਮੈਚਿੰਗ ਹੈ ਜੀ। ਦਿਖਾ ਦਿੰਦੇ ਤੁਹਾਨੂੰ ਇਹਦੀ ਸੂਟਾਂ ਦੀ ਮੈਚਿੰਗ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਬਾਟਮ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਦੇਖੋ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਖਾਦੀ ਵਿੱਚ ਬਾਟਮ, ਬਹੁਤ ਪਿਆਰੇ ਜਿਹੇ ਸੂਟਾਂ ਦੇ ਨਾਲ। ਅਗਲੇ ਸੂਟ ਦਿਖਾਵਾਂਗੇ ਤੁਹਾਨੂੰ, CHECK ਬਰਬਰੀ ਦੇ ਵਿੱਚ ਰਹਿਣਗੇ ਜੀ। ਅੱਜ ਦੇ ਸੂਟ CHECK ਬਰਬਰੀ ਦੇ ਵਿੱਚ ਵੀ ਰਹਿਣਗੇ ਵੱਡੀ ਆਫਰ ਦੇ ਵਿੱਚ। ਦੇਖੋ ਜੀ, ਇਹ ਤੁਸੀਂ ਦੇਖ ਸਕਦੇ ਹੋ, ਕਾਟਨ JUTE CHECK ਹੈ ਜੀ। ਠੀਕ ਹੈ ਜੀ, JUTE CHECK ਦੇ ਵਿੱਚ ਸੂਟ ਰਹਿਣ ਵਾਲੇ ਆ। ਦੇਖ ਸਕਦੇ ਹੋ ਸਟੱਫ ਤੁਸੀਂ, ਵਿਦਆਊਟ ਲਾਈਨਿੰਗ ਸੂਟ ਬਣਦੇ ਆ ਜੀ। ਸਕਿਨ ਜਿਹੜੀ ਵਿਜ਼ੀਬਲ ਨਹੀਂ ਹੁੰਦੀ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਮੈਂਨੇ ਨੀਚੇ ਹੱਥ ਲਗਾਇਆ ਤੇ ਦੇਖੋ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ, JUTE CHECK ਦੇ ਵਿੱਚ ਰਹਿਣਗੇ। ਠੀਕ ਹੈ ਜੀ, ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਵਾਲੀ ਜੀ, ਗਾਜਰੀ ਸ਼ੇਡ ਦੇ ਵਿੱਚ ਆਊਗਾ ਜੀ। ਦਿਖਾ ਦਿੰਦੇ ਤੁਹਾਨੂੰ ਬਾਟਮ ਦੇ ਨਾਲ, ਬਹੁਤ ਸੋਹਣੀ ਮੈਚਿੰਗ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਗਾਜਰੀ ਕਲਰ ਦੀ ਇਹਦੇ ਨਾਲ ਬਾਟਮ ਰਹਿਣੀ ਹੈ ਜੀ। ਇਹ ਵਾਲਾ ਆਊਗਾ ਜੀ ਲਾਈਟ ਪੈਰਟ ਜਿਹੀ ਸ਼ੇਡ ਦੇ ਵਿੱਚ। ਦੇਖੋ ਜੀ, ਨਿਊ ਜਿਹਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ, ਖਾਦੀ ਵਿੱਚ ਰਹਿਣੀ ਹੈ ਜੀ ਬਾਟਮ। ਪ੍ਰਿੰਟਿੰਗ ਚੈੱਕ ਕਰੀ ਚੱਲੋ। ਇੱਕ ਹੀ ਸੂਟ ਬਾਕੀ ਹੈ ਜੀ, ਬਾਕੀ ਇਹ ਆਫ ਹੋ ਚੁੱਕੇ ਆ ਸੂਟ ਸਾਡੇ ਕੋਲੋਂ। ਇਹ ਵਾਲਾ ਦੇਖੋ ਜੀ, ਮਹਿੰਦੀ ਸ਼ੇਡ ਵਿੱਚ ਆਣਾ। ਪ੍ਰਿੰਟਿੰਗ ਦੇਖੋ ਜੀ ਇਹਦੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਮਹਿੰਦੀ ਸ਼ੇਡ ਵਿੱਚ ਆਊਗਾ ਜੀ, ਖਾਦੀ ਦੇ ਵਿੱਚ ਰਹਿਣੀ ਹੈ ਬਾਟਮ। ਇਸ ਸੂਟ ਦਾ ਜਿਹੜੀ ਪ੍ਰਾਈਸ ਰਹਿਣ ਵਾਲੀ 800 ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, JUTE CHECK ਦੀ ਜਿਹੜੀ ਪ੍ਰਾਈਸ 800 ਰਹੂਗੀ।
ਇਹ ਵਾਲਾ ਦੇਖੋ ਜੀ, ਗ੍ਰੇ ਕਲਰ ਦੇ ਵਿੱਚ ਆਊਗਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਗ੍ਰੇ ਕਲਰ ਦੇ ਵਿੱਚ ਆਣਾ ਜੀ, ਇਹ ਬਲੈਕ ਨਹੀਂ ਹੈਗਾ, ਗ੍ਰੇ ਕਲਰ ਹੈ। ਖਾਦੀ ਦੇ ਵਿੱਚ ਰਹਿਣੀ ਹੈ ਇਹਦੀ ਬਾਟਮ। ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਇਹਨਾਂ ਸੂਟਾਂ ਦੀ ਜੀ। ਅਗਲਾ ਸੂਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਸੀ ਗ੍ਰੀਨ ਕਲਰ ਦੀ ਰਹੂਗੀ ਜੀ ਇਹਦੇ ਨਾਲ ਬਾਟਮ। ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਖਾਦੀ ਵਿੱਚ ਰਹਿਣੀ ਹੈ ਬਾਟਮ। ਪ੍ਰਾਈਸ ਸਿਰਫ ਰਹੂਗਾ ਜੀ ਇਹਨਾਂ ਸੂਟਾਂ ਦਾ 800 ਰੁਪਏ। JUTE CHECK ਹੈ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਬਾਟਮ ਆਉਣੀ ਹੈ ਜੀ ਇਹ ਨਾਲ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ, ਮਸਟਰਡ ਸ਼ੇਡ ਦੇ ਵਿੱਚ ਬਾਟਮ ਆਉਣੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, JUTE CHECK ਹੈ, ਵਿਦਆਊਟ ਲਾਈਨਿੰਗ ਬਣਨਾ ਸੂਟ, ਪ੍ਰਾਈਸ 800। ਜੇ ਵੀ ਦੋ ਸੂਟ ਲੈ ਰਹੇ ਹੋ ਤਾਂ ਫ੍ਰੀ ਸ਼ਿਪਿੰਗ ਫ੍ਰੀ ਮਿਲਣੀ ਹੈ। ਇਹ ਵਾਲਾ ਚੈੱਕ ਕਰੋ ਜੀ, ਲਵੰਡਰ ਕਲਰ ਦੇ ਵਿੱਚ ਬਾਟਮ ਆਉਣੀ ਹੈ। ਪ੍ਰਿੰਟਿੰਗ ਦੇਖੋ, ਕਿੰਨੀ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਤੇ ਜੇਕਰ ਤੁਸੀਂ ਇਹਨਾਂ ਸੂਟਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਕਰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਦੇ ਅਸੀਂ ਇਸ ਜਿਹੜੇ ਸੂਟ ਤੁਹਾਨੂੰ ਦਿਖਾਏ ਆ CHECK ਬਰਬਰੀ ਦੇ ਵਿੱਚ, JUTE ਬਰਬਰੀ ਦੇ ਵਿੱਚ, ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਏ ਕਰੋ ਜੀ। ਕੱਲ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।